अभी हमको लगता है थोड़ा धैर्य रखिए, अभी देखते जाइए क्या क्या होता है।
ਕੌਣ ਬਣੇਗਾ ਅਗਲਾ ਪ੍ਰਧਾਨ ਮੰਤਰੀ? ਇਸ ਸਵਾਲ ਨੂੰ ਲੈ ਕੇ ਦੇਸ਼ ਦੀ ਸਿਆਸਤ 'ਚ ਭੂਚਾਲ ਆ ਗਿਆ ਹੈ। ਇੱਕ ਪਾਸੇ ਐਨਡੀਏ ਯਾਨੀ ਕਿ ਭਾਜਪਾ ਗੱਠਜੋੜ 294 ਸੀਟਾਂ ਨਾਲ ਸਰਕਾਰ ਬਣਾਉਣ ਦਾ ਦਾਅਵਾ ਠੋਕ ਰਿਹਾ ਹੈ, ਉੱਥੇ ਹੀ ਨਿਤੀਸ਼ ਕੁਮਾਰ ਕਿਸ ਨੂੰ ਆਪਣਾ ਸਮਰਥਨ ਦੇਣਗੇ, ਇਸ ਤੇ ਵੀ ਅਟਕਲਾਂ ਲਾਈਆਂ ਜਾ ਰਹੀਆਂ ਨੇ। ਇਸ ਵਿਚਾਲੇ ਨਿਤੀਸ਼ ਕੁਮਾਰ ਸ਼ਾਮ ਨੂੰ ਹੋਣ ਵਾਲੀ ਭਾਜਪਾ ਦੀ ਮੀਟਿੰਗ 'ਚ ਸ਼ਾਮਿਲ ਹੋਣ ਲਈ ਦਿੱਲੀ ਪਹੁੰਚੇ ਨੇ। ਨਿਤੀਸ਼ ਕੁਮਾਰ ਲਾਲੂ ਪ੍ਰਸਾਦ ਯਾਦਵ ਦੇ ਬੇਟੇ ਅਤੇ ਰਾਹੁਲ ਗਾਂਧੀ ਨੂੰ ਸਮਰਥਨ ਦੇਣ ਵਾਲੇ ਤੇਜਸਵੀ ਯਾਦਵ ਨਾਲ ਇੱਕੋ ਜਹਾਜ਼ 'ਚ ਸਵਾਰ ਹੋ ਕੇ ਦਿੱਲੀ ਪਹੁੰਚੇ, ਜਿਸ ਤੋਂ ਬਾਅਦ ਇਹ ਕਿਆਸ ਲਾਏ ਜਾ ਰਹੇ ਨੇ ਕਿ ਸ਼ਾਇਦ ਨਿਤੀਸ਼ ਕੁਮਾਰ ਸ਼ਾਮ ਤੱਕ ਰਾਹੁਲ ਗਾਂਧੀ ਨੂੰ ਸਮਰਥਨ ਦੇਣ ਦਾ ਐਲਾਨ ਕਰ ਸਕਦੇ ਨੇ। ਉਧਰ ਦਿੱਲੀ ਪਹੁੰਚਦਿਆਂ ਹੀ ਤੇਜਸਵੀ ਯਾਦਵ ਨੇ ਇੱਕ ਅਜਿਹਾ ਬਿਆਨ ਦਿੱਤਾ ਹੈ ਜਿਸ ਨੇ ਇੰਡੀਆ ਗੱਠਜੋੜ ਦੀਆਂ ਭਾਵਨਾਵਾਂ ਨੂੰ ਮੁੜ ਤੋਂ ਜਗਾ ਦਿੱਤਾ ਹੈ। ਤੇਜਸਵੀ ਯਾਦਵ ਨੇ ਸੰਕੇਤ ਦਿੱਤੇ ਨੇ ਕਿ ਸ਼ਾਮ ਤੱਕ ਕੁਝ ਵੀ ਹੋ ਸਕਦਾ ਹੈ। ਉਹਨਾਂ ਪੱਤਰਕਾਰਾਂ ਵੱਲੋਂ ਪੁੱਛੇ ਸਵਾਲਾਂ ਦਾ ਜਵਾਬ ਦਿੰਦਿਆਂ ਕਿਹਾ ਕਿ ਸਬਰ ਰੱਖੋ, ਸ਼ਾਮ ਤੱਕ ਦੇਖੋ ਕੀ ਹੁੰਦਾ ਹੈ।
कोशिश करेंगे आप लोग, क्योंकि क्लियर मेजोरिटी क्या कोई बात हुई है आपसे नीतीश
देखिए, अभी हमको लगता है थोड़ा धैर्य रखिए, अभी देखते जाइए क्या क्या होता है।
एक ही फ्लाइट में आए हैं,
पीछे बैठे हुए थे सीएम के साथ। सर, आप उन्हीं के साथ आए, कोई बातचीत हुई?
क्या कुछ बात हुई क्या?
नहीं, बात भी सब बात हम लोगों की ना नमस्कार प्रणाम दुआ हुई और क्या, लेकिन बाकी क्या होता आगे आगे देखते रहिए।
ਚਲਿਏ, ਚਲਿਏ, ਹੋ ਗਿਆ, ਹੋ ਗਿਆ, ਹੋ ਗਿਆ। ਜਦਕਿ ਦੂਜੇ ਪਾਸੇ ਮਹਾਰਾਸ਼ਟਰ ਤੋਂ ਐਨਸੀਪੀ ਦੇ ਦਿੱਗਜ ਆਗੂ ਅਤੇ ਇੰਡੀਆ ਗੱਠਜੋੜ ਦੇ ਭਾਗੀਦਾਰ ਸ਼ਰਦ ਪਵਾਰ ਨੇ ਨੀਤੀਸ਼ ਕੁਮਾਰ ਅਤੇ ਚੰਦਰਬਾਬੂ ਨਾਇਡੂ ਨਾਲ ਬਹੁਮਤ ਨੂੰ ਲੈ ਕੇ ਗੱਲਬਾਤ ਕਰਨ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਦਿੱਲੀ ਪਹੁੰਚੇ ਸ਼ਰਦ ਪਵਾਰ ਨੇ ਕਿਹਾ ਹੈ ਕਿ ਸ਼ਾਮ ਨੂੰ ਬੈਠਕ ਵਿੱਚ ਜਿਹੋ ਜਿਹੀ ਰਣਨੀਤੀ ਤੈਅ ਕੀਤੀ ਜਾਵੇਗੀ, ਉਸ ਮੁਤਾਬਕ ਹੀ ਉਹ ਦੋਵਾਂ ਨਾਲ ਗੱਲਬਾਤ ਕਰਨਗੇ।
मांग की जा रही है, वो की गई है। अगर वो इंडिया गठबंधन में आना चाहते हैं तो
मुझे मालूम नहीं, मैंने अखबार में पढ़ा है और वहाँ नीतीश जी ने ये कहा है कि ये जो एनडीए का गठबंधन है, इसके साथ मैं रहने वाला हूँ, ऐसा उनका स्टेटमेंट आया है, वो मैंने देखा।
आप चंद्रबाबू नायडू से बात करेंगे?
नहीं।
नीतीश कुमार से बात करेंगे?
नहीं।
क्योंकि ये इशू हमारी मीटिंग में जो तय हो जाएगा, उस लाइन पर हम जाएंगे। अभी हमने बात ही नहीं की, तो काहे के लिए किसी का
ਤਾਂ ਹੁਣ ਦੇਸ਼ ਦੀ ਸਿਆਸਤ ਵਿੱਚ ਕਈ ਤਰ੍ਹਾਂ ਦੇ ਉਤਾਰ ਚੜ੍ਹਾਅ ਦੇਖੇ ਜਾ ਰਹੇ ਨੇ। ਹਾਲਾਂਕਿ ਭਾਜਪਾ ਦੇ ਐਨਡੀਏ ਗੱਠਜੋੜ ਨੂੰ 294 ਸੀਟਾਂ ਮਿਲੀਆਂ ਨੇ, ਪਰ ਭਾਜਪਾ ਇਕੱਲੀ ਨੂੰ 240 ਸੀਟਾਂ ਨਾਲ ਹੀ ਸਬਰ ਕਰਨਾ ਪਿਆ ਹੈ, ਜਿਸ ਦਾ ਸਾਫ਼ ਮਤਲਬ ਹੈ ਕਿ ਜੇਕਰ ਉਹਨਾਂ ਤੋਂ ਐਨਡੀਏ ਸਮਰਥਨ ਵਾਪਸ ਲੈਂਦਾ ਹੈ ਤਾਂ ਉਹਨਾਂ ਦੀ ਸਰਕਾਰ ਨਹੀਂ ਬਣੇਗੀ। ਜਿਸ ਤੋਂ ਬਾਅਦ ਹੁਣ ਸਭ ਦੀਆਂ ਨਜ਼ਰਾਂ ਸ਼ਾਮ ਨੂੰ ਹੋਣ ਵਾਲੀ ਬੈਠਕ ਤੇ ਟਿਕੀਆਂ ਹੋਈਆਂ ਨੇ ਕਿ ਆਖਿਰਕਾਰ ਇਹ ਵੱਡੇ ਦਿੱਗਜ ਆਗੂ ਕਿਸ ਪਾਸੇ ਜਾਂਦੇ ਨੇ, ਕੀ ਭਾਜਪਾ ਹੈਟ੍ਰਿਕ ਮਾਰੇਗੀ ਜਾਂ ਫਿਰ ਰਾਹੁਲ ਗਾਂਧੀ ਦੇਸ਼ ਦੇ ਨਵੇਂ ਪ੍ਰਧਾਨ ਮੰਤਰੀ ਹੋਣਗੇ। Bureau report, Central Punjab TV.